ਪੰਜਾਬ ਸਰਕਾਰ ਅਤੇ ਪੁਲਿਸ ਵਿਭਾਗ ਵੱਲੋਂ ਸਖਤੀ ਕਰਦਿਆਂ ਹੋਇਆ ਪੁਲਿਸ ਵਿਭਾਗ ਦੇ 400 ਦੇ ਕਰੀਬ ਕਰਮਚਾਰੀ ਜੰਦियां ਬਦਲੀਆਂ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ ਨਸ਼ੀ ਅਤੇ ਕ੍ਰਾਈਮਨਲਾਂ ਨੂੰ ਨੱਥ ਪਾਉਣ ਦੇ ਲਈ ਸਰਚ ਅਭਿਆਨ ਵੀ ਚਲਾਏ ਗਏ ਹਨ ਜਿਸ ਦੇ ਦੌਰਾਨ ਬੀਤੇ ਦਿਨੀ ਵੱਖ-ਵੱਖ ਮਾਮਲਿਆਂ ਦੇ ਵਿੱਚ 28 ਵਿਅਕਤੀ ਗ੍ਰਿਫਤਾਰ ਕਰਕੇ ਵੱਖ-ਵੱਖ ਥਾਣਿਆਂ ਦੇ ਵਿੱਚ 22 ਪਰਚੇ ਵੀ ਦਰਜ ਕੀਤੇ ਗਏ ਹਨ ਜਿਸ ਦਾ ਖੁਲਾਸਾ ਅੱਜ ਫਰੀਦਕੋਟ ਰੇਂਜ ਦੇ ਆਈਜੀ ਗੁਰਚਰਨ ਸਿੰਘ ਸੰਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕੀਤਾ ਗਿਆ। ਜਿਹੜੀਆਂ ਇਹ ਟ੍ਰਾਂਸਫਰਸ ਕੀਤੀਆਂ ਗਈਆਂ ਨੇ ਪਿਛਲੇ 3-4 ਦਿਨ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਆ ਥਾਣਾ ਦੇ ਬਲਤੇ ਸਬਡਿਵੀਜ਼ਨ ਦੇ ਬਲਤੇ ਔਰ ਡਿਸਟ੍ਰਿਕਟ ਰੇਂਜ ਦੇ ਬਲਤੇ ਮੇਜਰ ਰੀਸ਼ਫਲ ਇਫੈਕਟ ਕੀਤੀ ਗਈ ਹੈ ਇਸ ਦਾ ਮਕਸਦ ਪੁਲਿਸ ਦੀ ਫੰਕਸ਼ਨਿੰਗ ਦੇ ਵਿੱਚ ਚੁਸਤੀ ਦੁਸਤੀ ਲਿਆਉਣਾ ਹੈ ਆ ਫਰੀਦਕੋਟ ਰੇਂਜ ਦੇ ਵਿੱਚ ਆ ਜਿਹੜੇ ਤਿੰਨ ਜ਼ਿਲ੍ਹੇ ਪੈਂਦੇ ਹੈਗੇ ਨੇ ਫਰੀ ਮੁਕਸਰ ਸਾਹਿਬ ਫਰੀਦਕੋਟ ਔਰ ਮੁਗਾ ਇਹਦੇ ਚ ਅਸੀਂ ਗੱਲ ਪੱਗ ਅ 2000 ਦੇ ਕਰੀਬ ਅਬਜੈਕਟ ਫਿਗਰ 1970 ਅ ਅੰਦਰਾਜਮਦੀਆਂ ਅਬਦੀਆਂ ਜਿਲ੍ਹਿਆਂ ਦੇ ਵਿੱਚ ਕੀਤੀਆਂ ਇਹਦੇ ਵਿੱਚ ਇੰਟਰਾ ਡਿਸਟ੍ਰਿਕਟ ਇੰਟਰ ਡਿਸਟ੍ਰਿਕਟ অর ਇੰਟਰ ਰੇਂਜ ਟ੍ਰਾਂਸਫਰਸ ਸ਼ਾਮਲ ਹੈਗੀਆਂ ਨੇ ਔਰ ਇਹ ਜਿਹੜੇ ਹਨ ਪੰਜਾਬ ਹோம் ਗਾਰਡਸ ਕੰਸਟਿਟੂਟਸ ਤੋਂ ਲੈ ਕੇ ਇੰਸਪੈਕਟਰ ਤੱਕ ਇਹ ਸਾਰੀਆਂ ਬਦਲੀਆਂ ਕਰ ਦਿੱਤੀਆਂ ਗਏ ਸਿਮਿਲਰਲੀ ਬਠਿੰਡਾ ਰੇਡ ਦੇ ਵਿੱਚ ਵੀ ਲੜਪਨ ਸਟਾਰਾਂਸਵ ਦੇ ਕਰੀਬ ਮਾਨਸਾ ਔਰ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਇਸੇ ਹੀ ਪੈਟਰਨ ਤੇ ਟ੍ਰਾਂਸਫਰ ਕੀਤੀ ਹੈ ਗਈ ਹੈ ਔਰ ਇਹੀ ਮਕਸਦ ਹੈਗਾ ਇਹ ਮੈਂਸਟੇਟ ਇਨੀਸ਼ੀਏਟਿਵ ਹੈਗਾ ਜਿਹੜਾ ਕਿ ਸਰਕਾਰ ਦੀਆਂ ਹਦਾਇਤਾਂ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਹੈ ਤਾਂ ਕਿ ਪੁਲਿਸ ਦੇ ਕਮਕਾਰ ਨੂੰ ਡੇ ਟੂ ਡੇ ਦੇ ਸਿਸਟਮ 'ਤੇ ਜ਼ਿਆਦਾ ਪ੍ਰਭਾਵਸ਼ਾਲੀ ਬਣਾਇਆ ਜਾਵੇ اور ਜੋ ਸਾਡੇ ریزਰਵਸ ਹੈਗੇ ਨੇ ਉਹਨਾਂ ਨੂੰ ਬਿਹਤਰ ਬਣਾਇਆ ਜਾਵੇ ਔਰ ਨਸ਼ੇ ਦੇ ਖਿਲਾਫ ਜੋ ਅਸੀਂ ਹੋਣ ਨੇ ਇੱਕ ਕਨਸਰਟਡ ਕੈਂਪੇਨ ਸ਼ੁਰੂ ਕੀਤੀ ਹੈਗੀ ਆ ਉਸ ਨੂੰ ਹੋਰ ਸਟੈਂਫਰ ਕੀਤਾ ਜਾ ਸਕਦਾ ਸਰ ਇੱਕ ਲਗਾਤਾਰ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ ਕੋਈ ਸਪੈਸ਼ਲ ਇਨਪੁਟਸ ਹੈ ਜਿਸ ਦੇ ਆਧਾਰ ਤੇ ਹੋ ਰਹੀਆਂ ਸਰ ਹਾਂ ਇਹ ਵੈਸੇ ਤਾਂ ਅਸੀਂ ਕੋਆਰਡੀਨੇਟ ਸਰਚ ਦੇ ਪ੍ਰੋਗਰਾਮ ਲਗਾਤਾਰ ਚਲਾ ਦੇ ਰਹੇ ਨੇ ਜਿਹੜੇ ਸਸਪੀਸ਼ੀਅਸ ਐਟੀਟਿਊਡੈਂਟਸ ਵਾਲੇ ਵਿਅਕਤੀ ਹੈਗੇ ਨੇ ਉਹਨਾਂ ਤੇ ਰੇਡ ਕਰਦੇ ਰਹਿੰਦੇ ਆ ਔਰ ਕਿਉਂਕਿ ਪਿਛਲੇ ਕੁਝ ਸਮੇਂ ਤੋਂ ਸਾਡਾ ਫੋਕਸ ਇਲੈਕਸ਼ਨ ਸੀਗਾ ਔਰ ਪੰਜਾਬ ਪੀਸ ਨੇ ਪੀਸਫੁਲ ਤਰੀਕੇ ਨਾਲ ਇਲੈਕਸ਼ਨ ਕਰਵਾ ਲਿਆ ਹੁਣ ਫਿਰ ਤੋਂ ਅਸੀਂ ਰੀਫੋਕਸ ਕਰ ਰਹੇ ਹਾਂ ਡਰੱਗਸ ਕੰਟਰੋਲ ਤੇ ਔਰ ਕ੍ਰਿਮਨਲ ਐਲੀਮੈਂਟਸ ਦੀਆਂ ਗਤੀਵਿਧੀਆਂ ਤੇ ਨਾਪਕੌਣ ਤੇ ਔਰ ਇਸ ਬੰਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਅਸੀਂ ਇਹ ਸਪੈਸ਼ਲ ਕੈਂਪੇਨ ਸ਼ੁਰੂ ਕੀਤੀ ਹੋਈ ਹੈ ਜਿਹੜੇ ਕਿ ਆਉਣ ਵਾਲੇ ਲਗਭਗ 15 ਦਿਨ ਲਗਾਤਾਰ ਇਸ ਤਰੀਕੇ ਜਾਰੀ ਰਹੇਗੀ ਜਿਸ ਦੇ ਅਧੀਨ ਰੇਡਸ ਕੋਆਰਡੀਨੇਟਡ ਹਰ ਆਪਰੇਸ਼ਨਸ ਔਰ ਵਕ ਵਕ ਪਰਾਂਦੇ ਜਿਹੜੇ ਸਾਡੇ ਆਪਰੇਸ਼ਨ ਇਨੀਸ਼ੀਏਟਿਵਸ ਹੈਗੇ ਨੇ ਉਹ ਡੇ ਐਂਡ ਲਾਈਕ ਬੇਸਿਸ ਤੇ 24 ਇਨ ਟੂ 7 ਦੋ ਦਿਨ ਦੀ ਚੈਕਿੰਗ ਦੇ ਦੌਰਾਨ ਕੋਈ ਕਾਮਯਾਬੀ ਹੱਥ ਲੱਗੀ ਕਾਫੀ ਮੇਜਰ ਰਿਕਵਰੀਜ਼ ਹੋਈਆਂ ਆ ਕਾਫੀ ਸਾਰੇ ਅਸੀਂ ਸ਼ੱਕੀ ਵਿਅਕਤੀ ਅਰੈਸਟ ਕੀਤੇ ਆ ਬ੍ਰੀਤਕੋਟ ਰੇਂਜ ਦੇ ਵਿੱਚ ਲਗਭਗ 25 ਦੇ ਕਰੀਬ ਐਫ ਆਈ ਆਰ ਰਜਿਸਟਰ ਕੀਤੇ ਗਏ ਨੇ ਔਰ ਇਹਨਾਂ ਦੇ ਵਿੱਚ ਐਨਡੀਪੀਐਸ ਐਕਟ ਦੇ ਆਰ ਬੀਨ ਐਕਸਾਈਜ਼ਡ ਡੇ ਅਮੀਨ ਕਾਫੀ ਮਕਦਮੇ ਦਰਜ ਕੀਤੇ ਗਏ ਆ ਲਗਭਗ 30 ਦੇ ਕਰੀਬ ਕੁਝ ਸਪਰਸਨ ਅਰੈਸਟ ਕੀਤੇ ਗਏ ਆ ਮੋਗੇ ਦੇ ਵਿੱਚ ਇੱਕ ਮੇਜਰ ਕਵਰੀ ਹੋਈ ਆ ਜਿਹਦੇ ਵਿੱਚ 1 ਕਿਲੋ 200 ਗ੍ਰਾਮ ਹਿਰਵਨ ਮਿਲੀ ਆ ਔਰ ਬਹੁਤ ਸਾਰੇ ਉਹ ਵਿਅਕਤੀ ਜਿਹੜੇ ਪੋਟੈਂਸ਼ੀਅਲ ਕ੍ਰਿਮੀਨਲ ਹੋ ਸਕਦੇ ਆ ਉਹਨਾਂ ਤੇ ਵੀ ਗਬਸ਼ਟਿਸ਼ਟੀ ਲਈ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕ੍ਰਾਈਮ ਤੇਠਲ ਪਈ ਰਹੇ ਔਰ ਫੋਕਸ ਮੇਨ ਜਿਹੜਾ ਹੈਗਾ ਹੈ ਡਰਗ ਕੰਟਰੋਲ ਦਾ ਹੈਗਾ ਹੈ ਡਰੱਗਸ ਦੀ ਸਪਲਾਈ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਲਗਾਤਾਰ ਕਰ ਰਹੇ ਹਾਂ ਆਪਰੇਸ਼ਨਲ ਇਨੀਸ਼ੀਏਟਿਵਸ ਔਰ ਡਰੱਗਸ ਦੀ ਡਿਮਾਂਡ ਸਾਈਡ ਨੂੰ ਕਟੇਰ ਕਰਨ ਦੇ ਵਾਸਤੇ ਅਸੀਂ ਇੱਕ ਸਪੈਸ਼ਲ ਅਵੇਰਨੈਸ ਕੈਂਪੇਨ ਲਾਂਚ ਕੀਤੀ ਹੈ ਜਿਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮਸ ਇਹਦੇ ਵਿੱਚ ਡਰਾਮੇ ਸਟੇਜ ਕਰਨੇ ਲੋਕਾਂ ਨੂੰ ਮੀਟਿੰਗਾਂ ਆਰਗੇਨਾਈਜ਼ ਕਰਨੀਆਂ ਲੋਕਾਂ ਨਾਲ 1 ਟੂ 1 ਇੰਟਰਪਰਸਨ ਇੰਟਰੈਕਸ਼ਨ ਕਰਨੀ ਪੇਂਟਿੰਗ ਕੰਪੀਟੀਸ਼ਨਸ ਕਰਨੇ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਾ ਕੇ ਡਰੱਗਸ ਦੇ ਅਗੇਂਸਟ ਲੋਕਾਂ ਦੇ ਵਿੱਚ ਜਾਗਰੂਕਤਾ ਦਾ ਪ੍ਰਸਾਰ ਕਰਨਾ ਸ਼ਾਮਲ ਹੈਗਾ ਔਰ ਇਸ ਨੂੰ ਅਸੀਂ ਇਨ ਅ ਬਿਗ ਵੇ ਔਨ ਵਾਲੇ ਦਿਨਾਂ ਦੇ ਵਿੱਚ ਕਨਸਰਟਡ ਐਫਰਡ ਆ ਕੇ ਕਾਫੀ ਮੈਨਪਾਵਰ ਇਨਵੋਲ ਕਰਕੇ ਇਹਨਾਂ ਉਪਰਾਲਿਆਂ ਨੂੰ ਠੋਡੀ ਰੇਂਜ ਦੇ ਦੀ ਨੌਨ ਔਰਲ ਏਰੀਆ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਆ ਅਸੀਂ ਤਾਂ ਇਹ ਆਪਣੀ ਡਿਊਟੀ ਬਸਤੀ ਨਾਲ ਨਿਭਾਈ ਰਹੇ ਹਾਂ ਔਰ ਹੋਣ ਦੁਬਾਰਾ ਤਾਂ ਅਸੀਂ ਵਿਦ ਰੀ ਡੈਡੀਕੇਸ਼ਨ ਆਪਣੇ ਆਪ ਨੂੰ ਇਸ ਚੀਜ਼ ਦੇ ਪ੍ਰਤੀ ਸਮਰਪਿਤ ਕਰ ਰਹੇ ਹਾਂ ਪਹਿਲਾਂ ਵੀ ਸਾਡੀ ਸਮਰਪਣ ਦੀ ਭਾਵਨਾ ਨਾਲ ਲਗਾਤਾਰ ਕੋਸ਼ਿਸ਼ਹੀ ਸੀਗੀ ਜਿੱਥੇ ਕਿਤੇ ਵੀ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਤੁਹਾਡੇ ਸਾਰਿਆਂ ਦੇ ਮਾਦਮ ਲਈ ਤੇ ਜਿੱਥੇ ਕਿਤੇ ਵੀ ਉਹਨਾਂ ਨੂੰ ਲੱਗਦਾ ਹੈ ਕਿ ਪੁਆਇੰਟ ਆਫ ਸੇਲ ਤੇ ਡਰਗ ਪੈਡਲਿੰਗ ਹੋ ਰਹੀ ਹੈ ਉਸ ਦੀ ਅਧਰਾ ਪੁਲਿਸ ਨੂੰ ਦੇ ਪੁਲਿਸ ਤੁਰੰਤ ਅਹ ਹਾਕਰਤਚ ਉਹ ਮੰਦਿਆ ਸਖਤ ਕਾਰਵਾਈ ਕਰੇਗੀ ਔਰ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਪੁਆਇੰਟ ਆਫ ਸੇਲ ਤੇ ਜਿਹੜੀ ਡਰੱਗਸ ਦੀ ਵਿਕਰੀ ਹੋ ਰਹੀ ਆ ਉਸ ਨੂੰ ਇਫੈਕਟਿਵਲੀ ਕੰਟਰੋਲ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਨੌਜਵਾਨ ਡੇ ਟੂ ਡੇ ਬੇਸਿਸ ਤੇ ਡਰੱਗਸ ਦੀ ਡੀਲ ਪੇਟ੍ਰਿਚ ਆਉਂਦੇ ਆ ਉਹਨਾਂ ਨੂੰ ਬਚਾਇਆ ਜਾ ਸਕੇ ਅਵੇਅਰਨੈਸ ਇੱਕ ਪਹਿਲੂ ਹੈ ਔਰ ਸਪਲਾਈ ਚੇਨ ਨੂੰ ਬਰਸਟ ਕਰਨਾ ਦੂਸਰਾ ਪਹਿਲੂ ਹੈ ਇਹਨਾਂ ਦੋਨਾਂ ਪਹਿਲੂਆਂ ਤੇ ਅਸੀਂ ਲਗਾਤਾਰ ਸਿਸਟਮੈਟਿਕਲੀ ਕੰਮ ਕਰਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਇਸ ਸਮੱਸਿਆ ਦਾ ਸਥਾਈ ਹੱਲ ਲੱਭ ਸਕੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ ਸਰ ਇਹਦੇ ਬਦਲੇ ਕੀ ਕੀ ਜਿਹੜਾ ਕਿੰਨਾ ਪ੍ਰਭਾਵਕ ਹੋਊਗਾ ਪਿਛਲੇ ਦਿਨਾਂ ਵਿੱਚ ਵਿਖਿਆ ਗਿਆ ਅਕਸਰ ਫੀ ਕੋਡ ਨੂੰ ਗੁੰਡਾ ਕਰ ਦਿੰਦੇ ਨੇ ਤਸਵੀਰਾਂ ਵੀਡੀਓ ਵੀ ਅਸੀਂ ਜਾਂ ਨਸ਼ੇ ਦੀ ਵੀਡੀਓ ਵਾਰਦੇ ਹਾਂ ਅਸੀਂ ਇਹਦੇ ਦਾ ਕਿੰਨਾ ਅਸਰ ਪਵੇਗਾ ਇਹ ਚੀਜ਼ਾਂ ਤੇ ਜਿਹੜੀ ਕਲੋਰ ਰੱਖਿਆ ਜਾ ਸਕੇ ਹਾਂ ਜਿਹੜਾ ਇਹ ਕ੍ਰਾਈਮ ਹੈਗਾ ਹੈ ਉਸ ਨੂੰ ਕੰਟਰੋਲ ਕਰਨ ਵਾਸਤੇ ਤਾਂ ਅਸੀਂ ਲਗਾਤਾਰ ਕੋਸ਼ਿਸ਼ਮੰਦ ਹੈ ਹੀ ਬਦਲੀਆਂ ਕਰਨਾ ਮਕਸਦ ਇਹ ਹੈਗਾ ਕਿ ਆ ਮਲਾਜ਼ਮਾਂ ਨੂੰ ਕਿਉਂਕਿ ਇੱਕ ਹੀ ਜਗ੍ਹਾ ਤੇ ਰਹਿ ਕੇ ਬੰਦੇ ਦਾ ਵਰਕ ਪੋਟੈਂਸ਼ਲ ਜਿਹੜਾ ਹੈਗਾ ਉਹ ਸਟੈਗਨੇਟ ਕਰ ਜਾਂਦਾ ਨਵੀਂ ਜਗ੍ਹਾ ਤੇ ਨਵੇਂ ਮਾਹੌਲ ਦੇ ਵਿੱਚ ਨਵੀਆਂ ਚੈਲੰਜਸ ਨੂੰ ਅਕਸੈਪਟ ਕਰਕੇ ਬੰਦਾ ਆਪਣਾ ਮਾਈਂਡ ਅਪਲਾਈ ਕਰਦਾ ਆ ਔਰ ਜਿਹੜੀ ਸਟੀਰੀਓਟਾਈਪ ਫੰਕਸ਼ਨਿੰਗ ਹੁੰਦੀ ਹੈ ਫਿਜ਼ੀਕਲ অর ਸਾਈਕਲੋਜੀਕਲ অর ਬੈਂਥਲ ਉਸ ਨੂੰ ਬ੍ਰੇਕ ਹੋ ਕੇ ਨਵੀਂ ਤਰ੍ਹਾਂ ਦੀ ਐਫਰਟ ਲਾ ਕੇ ਨਵੀਂ ਤਰ੍ਹਾਂ ਦੇ ਇੱਕ ਵਰਕ ਕਲਚਰ ਇਵੋਲਵ ਕਰਨ ਵਾਸਤੇ ਸਾਰਾ ਕੁਝ ਕੀਤਾ ਜਾਂਦਾ ਸਰ ਅਪਰ ਲੈਵਲ ਤੇ ਤਾਂ ਪੁਲਿਸ ਦੇ ਵੱਲੋਂ ਅਧਿਕਾਰੀਆਂ ਦੇ ਵੱਲੋਂ ਤੁਸੀਂ ਲਾ ਲਓ ਐਸਐਸਪੀ ਸਾਹਿਬ ਲਾ ਲਓ ਵੱਡੇ ਐਫਰਟਸ ਕੀਤੇ ਜਾਂਦੇ ਨੇ ਹਿਟਲੇ ਲੈਵਲ ਤੇ 60 ਘੰਟੇ ਲੰਨੇ ਜਿਹੜੇ ਹੈਗਾ ਨੀਤੀ ਬਣਾਈ ਜਾਂਦੀ ਹੈ ਉਸ ਬਾਰੇ ਕੀ ਕਹਿਣਾ ਤੁਹਾਡਾ ਆ ਜਿੱਥੇ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਗੱਲ ਧਿਆਨ ਵਿੱਚ ਆਉਂਦੀ ਆ ਅਸੀਂ ਸਖਤ ਐਕਸ਼ਨ ਲੈਨੇ ਆ ਔਰ ਇਹ ਵੀ ਸਾਡੀ ਕਮਿਟਮੈਂਟ ਹੈਗੀ ਹੈ ਕਿ ਕਿਸੇ ਕਿਸਮ ਦੀ ਕਰਾਈ ਬੈਂਸ ਜਾਂ ਸਾੜਕਾਂ ਜਿਦੀ ਤੁਸੀਂ ਗੱਲ ਕਰ ਰਹੇ ਹੋ ਉਹਨੂੰ ਟਾਰਗੇਟ ਨਹੀਂ ਕੀਤਾ ਜਾਵੇਗਾ ਜਿੱਥੇ ਕਿਤੇ ਇਸ ਕਿਸਮ ਦੀ ਕੋਈ ਰਿਪੋਰਟ ਕਿਸੇ ਦੇ ਧਿਆਨ ਵਿੱਚ ਆਉਂਦੀ ਹੈਗੀ ਆ ਪੰਕਜ ਪਬਲਿਕ ਮੈਂਦੇ ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਸਾਡੇ ਨਾਲ ਸਿੱਧੇ ਤੌਰ ਤੇ ਇਹ ਸ਼ੇਅਰ ਕਰਨ ਉਹਨਾਂ ਦੀ ਆਇਡੈਂਟੀਟੀ ਜਿਹੜੀ ਹੈਗੀ ਆ ਉਹ ਬਿਲਕੁਲ ਹੀ ਰਿਸ਼ਰ ਕੀਤੀ ਜਾਏਗੀ ਔਰ ਅਫੈਕਟਿਵ ਕਾਰਵਾਈ ਜਿੱਥੇ ਕਿਤੇ ਇਸ ਤਰ੍ਹਾਂ ਦੀ ਸਥਿਤੀ ਹੈਗੀ ਆ ਉੱਥੇ ਕੀਤੀ ਜਾਊਗੀ